ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel ਤੇ। ਜਿਹੜੇ ਮੇਰੇ ਵੀਰ ਭਰਾ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਕਰੋ ਸਬਸਕ੍ਰਾਈਬ। ਜਿਹੜੇ ਵੀ ਟਰੈਕਟਰ ਵੇਚਣਾ ਜਾਂ ਖਰੀਦਣਾ ਚਾਹੁੰਦੇ ਨੇ, ਸੇਲ ਪਰਚੇਜ ਦੀ ਵੀਡੀਓ ਦੇਖਣ ਵਾਸਤੇ, ਤਾਂ ਵੀ ਵੀਰੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ ਵੀਰੇ, ਟਰੈਕਟਰ ਜਿਹੜਾ ਸੇਲ ਵਾਸਤੇ ਹੋਇਆ ਕਰੂਗਾ। ਜੇ ਕਿਸੇ ਵੀਰ ਨੇ ਆਪਣਾ ਟਰੈਕਟਰ ਸੇਲ ਕਰਵਾਉਣਾ ਸਾਡੇ ਚੈਨਲ ਰਾਹੀਂ, ਉਹਦੀਆਂ ਪੰਜ ਸੱਤ ਫੋਟੋਆਂ, ਬਣਦੀ ਜਾਣਕਾਰੀ, ਸਾਡਾ WhatsApp number ਵੀਰੇ ਸਕਰੀਨ ਤੇ ਚੱਲ ਰਿਹਾ ਨੜਿੰਨਵੇਂ ਇੱਕ ਬਿਆਲੀ ਉਨੱਤੀ ਜ਼ੀਰੋ ਅਠਤਾਲੀ, ਇਹ ਤੇ ਪਾ ਦਿਓ, ਆਪਾਂ ਤੁਹਾਡੀ ਐਡ ਸਾਡੇ ਚੈਨਲ ਤੇ ਲਾ ਦਾਂਗੇ। ਅੱਜ ਗੱਲ ਕਰਾਂਗੇ ਵੀਰੇ swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਈ ਮਾਡਲ ਟਰੈਕਟਰ ਸੇਲ ਵਾਸਤੇ ਆ। ਇਹ ਟਰੈਕਟਰ ਵੀਰੇ ਦੋ ਹਜ਼ਾਰ ਬਾਈ ਮਾਡਲ ਹੈ, ਪੰਜਾਬ ਦਾ ਨੰਬਰ ਹੈ। swaraj ਅੱਠ ਸੌ ਪਚਵੰਜਾ ਟਰੈਕਟਰ ਵੀਰੇ ਸਾਰਾ ਸਾਢੇ ਸਤਾਰਾਂ ਸੌ ਸਤਾਰਾਂ ਸੌ ਪੰਜਾਹ ਘੰਟੇ ਚੱਲਿਆ ਹੋਇਆਗਾ। ਬਾਕੀ ਮੀਟਰ ਦੀ ਫੋਟੋ ਆ ਜਿਹੜੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ। ਵਧੀਆ ਚੰਗੀ ਕੰਡੀਸ਼ਨ 'ਚ ਵੀਰਾਂ ਲਵੇ ਟਰੈਕਟਰ ਚੱਲਦਾ। ਬੰਪਰ ਤੇ ਲਿਖਿਆ ਕਾਰਤੂਸ, ਸਾਈਡ ਗੇਅਰ ਆ ਵੀਰੇ, ਥ੍ਰੀ ਸਪੀਡ ਆ, ਚੌਦਾਂ ਨੌ ਅਠਾਈ ਦੇ ਟਾਇਰ ਨੇ। ਇੰਜਨ ਗੇਅਰ ਦਾ ਬਾਈਆਂ ਦੱਸਣ ਮੁਤਾਬਕ ਟਰੈਕਟਰ ਪੂਰਾ ਓਕੇ ਦੀ ਰਿਪੋਰਟ। ਦੋ ਹਜ਼ਾਰ ਬਾਈ ਮਾਡਲ, ਸਾਢੇ ਕੁ ਸਤਾਰਾਂ ਸੌ ਘੰਟੇ ਚੱਲਿਆ, ਪੰਜਾਬ ਦਾ ਨੰਬਰ ਹੈ। ਬਾਕੀ ਜਿਹੜਾ ਮਾਲਕ ਵੀਰਾਂ ਦਾ ਵੀਰੇ ਉਹ ਨੰਬਰ ਵੀ ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਬਾਕੀ ਟਰੈਕਟਰ ਲੈਣ ਸਮੇਂ ਤੁਸੀਂ ਚਲਾ ਕੇ, ਵਾਹ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਦੋ ਹਜ਼ਾਰ ਬਾਈ ਮਾਡਲ ਦਾ ਵੀਰੇ, ਸਾਢੇ ਸਤਾਰਾਂ ਸੌ ਘੰਟਾ ਚੱਲਿਆ, ਪੰਜਾਬ ਦਾ ਨੰਬਰ, ਇੰਜਨ ਗੇਅਰ ਦਾ ਟਰੈਕਟਰ ਪੂਰਾ ਵਧੀਆ, ਅੱਧੇ ਕੁ ਟਾਇਰ ਨੇ। ਬਾਕੀ ਵੀਡੀਓ 'ਚ ਤੁਸੀਂ ਕੰਡੀਸ਼ਨ ਦੇਖ ਕੇ ਆਪਦਾ ਆਪਦਾ ਅੰਦਾਜ਼ਾ ਲਾ ਸਕਦੇ ਹੋ। ਜੇ ਗੱਲ ਕਰੀਏ ਟਰੈਕਟਰ ਦਾ ਏਰੀਆ ਹੈਗਾ ਵੀਰੇ ਪਟਿਆਲਾ ਸਨੌਰ। ਇਹ ਟਰੈਕਟਰ ਵੀਰੇ ਪਟਿਆਲੇ ਏਰੀਏ ਵਿੱਚ ਖੜ੍ਹਾ ਗਾ। ਰੇਟ ਹੈ ਇਹਦਾ ਸੱਤ ਲੱਖ ਨੱਬੇ ਹਜ਼ਾਰ, ਬਾਕੀ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਰੇ ਨੰਬਰ ਜਿਹੜਾ ਸਕਰੀਨ 'ਤੇ ਸ਼ੋਅ ਹੋ ਰਿਹਾ, ਇਹ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਦਾ ਰੇਟ ਪੁੱਛ ਸਕਦੇ ਹੋ, ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਸਾਰੇ ਵੀਰਾਂ ਦਾ।